ਅਸੀਂ ਨਾ ਜਿਹੜੀ ਸੀਗਾ ਵੀ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਸਾਰੀਆਂ ਦਵਾਈਆਂ ਹਸਪਤਾਲ ਤੋਂ ਮਿਲਣੀਆਂ ਚਾਹੀਦੀਆਂ ਔਰ ਮਿਲ ਰਹੀਆਂ। ਮੈਂ ਮਰੀਜ਼ਾਂ ਨਾਲ ਗੱਲ ਕੀਤੀ ਹੈ ਜਿਹੜੇ ਦਾਖਲ ਹੈ ਉਹਨਾਂ ਦੇ ਨਾਲ ਵੀ, ਜਿਹੜੇ OPD 'ਚ ਖੜ੍ਹੇ ਉਹਨਾਂ ਨੂੰ ਸਾਰਿਆਂ ਨੂੰ ਪੁੱਛਿਆ, ਦਵਾਈ ਹੁਣ ਸਾਰੀ ਮਿਲ ਰਹੀ ਹੈ, ਦਵਾਈ ਬਾਜ਼ਾਰੋਂ ਨਹੀਂ ਲੈਣੀ ਪੈ ਰਹੀ। ਔਰ ਟੈਸਟ ਵੀ ਜਿਹੜੇ ਹੈਗੇ ਆ, I would say ਕਿ ਜੇ 100% ਨਹੀਂ ਤਾਂ 95 96% ਹੋ ਰਹੇ ਆ। ਕਿਤੇ ਕੋਈ ਮਸ਼ੀਨ ਖਰਾਬ ਹੋ ਗਈ, ਕੁਛ ਹੋ ਗਿਆ, ਉਹਦੇ 'ਚ ਥੋੜ੍ਹੀ ਮੋਟੀ ਕੋਈ ਡਿਸਰਪਸ਼ਨ ਹੋ ਗਈ ਤਾਂ ਹੋ ਗਈ, ਅਦਰਵਾਈਜ਼ ਟੈਸਟ ਵੀ ਹੋ ਰਿਹਾ। ਜਿਹੜੀਆਂ ਦੋ ਨਵੀਆਂ ਫੈਸਿਲਿਟੀ ਸ਼ੁਰੂ ਕੀਤੀਆਂ ਸੀਗੀਆਂ, ਉਹ ਅੱਛਾ ਇੰਪੈਕਟ ਆ ਉਹਦਾ ਔਰ ਉਹਦਾ ਲੋਕਾਂ ਨੂੰ ਬੈਨੀਫਿਟ ਹੈ। ਬਾਕੀ ਸਟਾਫ ਦੀ ਸ਼ਾਰਟੇਜ ਹੈ, ਉਹ ਮੈਂ ਅਵੇਅਰ ਹਾਂ ਜੀ ਉਹਦਾ। ਰਿਕਰੂਟਮੈਂਟ ਚੱਲਦੀ ਪਈ ਹੈ ਸਾਡੇ ਸਟਾਫ ਨਰਸਸ ਦੀ ਵੀ, ਪੈਰਾਮੈਡਿਕਸ ਦੀ ਵੀ ਔਰ ਡਾਕਟਰਸ ਦੀ ਵੀ। ਹੋਪਫੁਲੀ ਬਹੁਤ ਜਲਦੀ ਆ ਜਾਣਗੇ। ਡਾਕਟਰ ਦੀ ਸ਼ਾਰਟੇਜ ਹੈਗੀ ਹੈ, ਜਿਵੇਂ ਮੈਡੀਕਲ ਸਪੈਸ਼ਲਿਸਟ ਇੱਥੇ ਪਹਿਲਾਂ ਸੀ, ਉਹ ਰਿਜ਼ਾਈਨ ਕਰ ਗਿਆ। ਹੁਣ ਅਨੰਦਪੁਰ ਸਾਹਿਬ ਤੋਂ ਅਸੀਂ 5 ਦਿਨ ਡਿਊਟੀ ਲਾਈ ਹੈ, ਇੱਕ ਦਿਨ ਮੋਰਿੰਡੇ ਤੋਂ ਲਾਈ ਹੈ। ਇਸੇ ਤਰ੍ਹਾਂ ਜਿਹੜੇ ਗਾਇਨਾਕੋਲੋਜਿਸਟ ਇੱਕੋ ਹੀ ਹੈ, ਪੀਡੀਆਟ੍ਰੀਸ਼ਨ ਵੀ ਇੱਕੋ ਹੀ ਹੈ, ਸੋ ਉਹਦੇ 'ਚ ਥੋੜ੍ਹਾ ਜਿਹਾ ਵੇਟਿੰਗ ਪੀਰੀਅਡ ਹੈ। ਸਪੈਸ਼ਲਿਸਟ ਦੀ ਕਮੀ ਹੈ। ਹੁਣ ਅੱਗੇ ਜਦੋਂ ਪਿਛਲੇ ਸਾਲ ਜਦੋਂ ਲੋਕ ਪੋਸਟ ਗ੍ਰੈਜੂਏਸ਼ਨ ਕਰਕੇ ਆਏ ਸੀ, ਜਿੰਨੇ ਬੰਦਿਆਂ ਨੇ ਬੌਂਡ ਭਰਿਆ ਸੀ ਉਹ ਮੈਂ ਸਾਰੇ ਰੱਖ ਲਏ ਸੀ, ਪਰ ਮੇਰੀ ਮੈਡੀਕਲ ਕਾਲਜ ਦੀ ਕਮੀ ਪੂਰੀ ਹੋਈ ਆ। ਇਸ ਵਾਰੀ ਹੁਣ ਮਈ ਜੂਨ ਦੇ ਵਿੱਚ ਜਦੋਂ ਉਹਦੇ ਐਗਜ਼ਾਮ ਹੋ ਜਾਣਗੇ, ਬੱਚੇ ਆਉਣਗੇ, ਉਹਦੇ ਨਾਲ ਸਾਡੀ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ ਅਤੇ ਸਬ ਡਿਵੀਜ਼ਨ ਹਸਪੀਟਲ, ਉਹਨਾਂ ਦੇ ਸਪੈਸ਼ਲਿਸਟ ਦੀ ਕਮੀ ਪੂਰੀ ਹੋ ਜਾਏਗੀ। ਇਸੇ ਤਰ੍ਹਾਂ ਅਸੀਂ ਜਿਹੜੇ 400 500 ਜਿਹੜੇ ਹੈਗੇ ਸਾਡੇ ਡਾਕਟਰ ਜਿਹੜੇ ਹੈਗੇ MBBS doctor, emergency 'ਚ ਡਾਕਟਰਸ ਘੱਟ ਹੈ। ਸੋ ਇਹ ਵਾਲੀਆਂ ਜਿਹੜੀਆਂ ਕਮੀਆਂ ਹੈਗੀਆਂ ਇਹ 'ਚ, ਕਿਉਂਕਿ ਦਵਾਈਆਂ ਅਸੀਂ ਖਰੀਦ ਲਈਆਂ, ਦੇ ਦਿੱਤੀਆਂ, ਟੈਸਟਾਂ ਦਾ ਅਸੀਂ ਬੰਦੋਬਸਤ ਕਰਤਾ, ਬਿਲਡਿੰਗ ਦੀ ਰਿਪੇਅਰ ਦਾ ਕੰਮ ਸ਼ੁਰੂ ਹੋ ਰਿਹਾ, ਲੇਕਿਨ ਜਿਹੜੇ ਡਾਕਟਰ ਆ ਉਹ ਤਾਂ ਟ੍ਰੇਨ ਕਰਨੇ ਪੈਣਗੇ ਜੀ ਉਹਨਾਂ ਨੂੰ ਥੋੜ੍ਹਾ ਜਿਹਾ, it will take a little bit time. ਉਹ ਆਪਣੇ ਇਸ ਸਾਲ ਦੇ ਵਿੱਚ ਡਿਸਟ੍ਰਿਕਟ ਹਸਪੀਟਲ, ਸਬ ਡਿਵੀਜ਼ਨ ਹਸਪੀਟਲ, ਅਗਲੇ ਸਾਲ ਜਿਹੜੇ ਕਮਿਊਨਿਟੀ ਹੈਲਥ ਸੈਂਟਰ ਆ, ਸਾਰਿਆਂ ਦੀ ਜਿਹੜੀ ਡਾਕਟਰਸ ਦੀ ਕਮੀ ਵੀ ਪੂਰੀ ਹੋ ਜਾਏਗੀ।
ਸਰ, ਕਿਹੜੀਆਂ ਦੋ ਫੈਸਿਲਿਟੀ?
ਮੈਡੀਸਨ ਦੀ ਜਿਹੜੀ ਅਵੇਲੇਬਿਲਟੀ ਹੈ ਕਿ ਸਾਰੀਆਂ ਦਵਾਈਆਂ ਹਸਪਤਾਲ 'ਚ ਦੇਣੀਆਂ, ਬਾਹਰੋਂ ਲਿਖ ਕੇ ਪਰਚੀ ਨਹੀਂ ਦੇਣੀ ਅਗਲੇ ਨੂੰ। ਦੂਜਾ ਹੈਗਾ ਜਿਹੜਾ ਟੈਸਟ ਹੋਣਾ ਜਾਂ ਹਸਪਤਾਲ 'ਚ ਹੋਏਗਾ, ਜੇ ਹਸਪਤਾਲ 'ਚ ਨਹੀਂ ਹੋਏਗਾ, ਅਲਟਰਾਸਾਊਂਡ ਜਿਸ ਤਰ੍ਹਾਂ ਹੁੰਦਾ, ਉਹਦੇ 'ਚ ਜਿਹੜੇ ਪਹਿਲੇ ਵਾਲੇ ਯੂਜ਼ਰ ਚਾਰਜਿਸ ਹੈ ਪੇਸ਼ੈਂਟ ਨੇ ਉਨੇ ਹੀ ਦੇਣੇ ਆ। ਜੇ ਬਾਹਰੋਂ 700 ਦਾ ਟੈਸਟ ਹੁੰਦਾ ਤੇ ਟੈਸਟ ਤੋਂ ਅੰਦਰ ਜਿਹੜਾ ਹੈਗਾ ਯੂਜ਼ਰ ਚਾਰਜਿਸ 200 ਰੁਪਏ, ਤੇ 200 ਰੁਪਏ ਪੇਸ਼ੈਂਟ ਇੱਥੇ ਜਮ੍ਹਾਂ ਕਰਾਏਗਾ, ਲੇਕਿਨ ਉਹ 700 ਰੁਪਏ ਵਾਲਾ ਟੈਸਟ ਉਹਦਾ ਫ੍ਰੀ ਹੋਏਗਾ ਬਾਹਰ, ਉਹਨੂੰ ਸਰਕਾਰ ਪੇ ਕਰੇਗੀ। ਬਾਕੀ ਜਿਹੜਾ ਉਹਦਾ ਬੈਲੈਂਸ ਹੈ 500 ਰੁਪਈਆ, ਉਹ ਸਰਕਾਰ ਪੇ ਕਰੇਗੀ। ਸੋ ਇਹ ਵਾਲੀਆਂ ਫੈਸਿਲਿਟੀਜ਼ ਦੋਨੋਂ ਕੰਮ ਕਰ ਰਹੀਆਂ। ਹੀਮੋਫੀਲੀਆ ਦੀ ਦਵਾਈ ਨਹੀਂ ਸੀ, ਉਹ ਅਸੀਂ ਪਹੁੰਚਾ ਦਿੱਤੀ ਆ, ਮੈਂ ਚੈੱਕ ਕਰਕੇ ਆਇਆ ਜਾ ਕੇ। ਥੈਲੇਸੀਮੀਆ ਦੇ ਪੇਸ਼ੈਂਟਸ ਨੂੰ ਦਿੱਕਤ ਆਉਂਦੀ ਸੀ ਕਿਉਂਕਿ ਪਹਿਲਾਂ ਸੈਂਟਰ ਗੌਰਮੈਂਟ ਦਿੰਦੀ ਸੀ, ਉਹਨਾਂ ਨੇ ਬੰਦ ਕਰਤਾ। ਹੁਣ ਮੈਂ ਉਹਨਾਂ ਨੂੰ ਐਸੈਂਸ਼ੀਅਲ ਡਰੱਗ ਲਿਸਟ ਵਿੱਚ ਪਾਤਾ ਵੀ ਉਹਦੀ ਕਮੀ ਨਹੀਂ ਆਉਣੀ ਚਾਹੀਦੀ, ਕਿਉਂਕਿ ਉਹ ਦਵਾਈ ਬਾਹਰੋਂ ਨਹੀਂ ਮਿਲਦੀ ਹੈ ਔਰ ਬਹੁਤ ਮਹਿੰਗੀ ਹੈ ਦਵਾਈ, ਪੇਸ਼ੈਂਟ ਨਹੀਂ ਖਰੀਦ ਸਕਦਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਸਾਰੀਆਂ ਜਿਹੜੀਆਂ ਚੇਂਜਸ ਜੋ ਅਸੀਂ ਨਵੀਆਂ ਕੀਤੀਆਂ ਹੈਗੀਆਂ, ਉਹਦਾ ਅਸਰ ਜਿਹੜਾ ਹੈਗਾ ਉਹ ਜ਼ਮੀਨ 'ਤੇ ਸਾਨੂੰ ਨਜ਼ਰ ਆ ਰਿਹਾ।
ਸਰ,
ਤੁਹਾਡੇ 2 ਵਜੇ ਤੱਕ ਖੁੱਲ੍ਹਦੀ ਹੈ ਜੀ?
ਸਰ, ਉਹਨਾਂ ਰਾਊਂਡ ਦੀ ਕਲੋਕ ਨਹੀਂ ਕਰਦੇ, 2 ਵਜੇ ਤੱਕ ਹੀ ਉਹਨਾਂ ਦਾ ਦਿਨੇ ਦਿਨੇ ਕੰਮ ਕਰਦੇ ਜੀ ਉਹ।
ਨਹੀਂ ਨਹੀਂ, ਉਹਨੂੰ ਜਿਹੜੇ ਡਿਸਟ੍ਰਿਕਟ ਹਸਪੀਟਲ ਦੇ ਉੱਤੇ ਉਹਨਾਂ ਨੂੰ ਮੇਰੇ ਵੱਲੋਂ ਕਹਿ ਦਿਓ ਜੀ ਉਹਨਾਂ ਨੂੰ, ਨਹੀਂ ਤਾਂ ਉਹਨਾਂ 'ਤੇ ਐਕਸ਼ਨ ਹੋਏਗਾ।
ਸਰ ਅਸੀਂ
ਉਹਨਾਂ ਨੇ 24/7 ਕਰਨਾ ਜੀ ਉਹ।
ਜੀ।
ਔਰ ਤੁਸੀਂ ਉਹਨਾਂ ਵਾਸਤੇ ਇਹ ਵੀ ਕਰੋ ਵੀ ਜਿਹੜੇ ਐਮਰਜੈਂਸੀ ਪੇਸ਼ੈਂਟ ਆਉਂਦੇ ਉਹਨਾਂ ਦੇ ਟੈਸਟ ਵੀ ਹੋਣੇ ਚਾਹੀਦੇ, ਉਹ ਤਾਂ ਨਹੀਂ ਖੋਲ੍ਹਦੇ ਆ ਕਈ ਜਗ੍ਹਾ 'ਤੇ। ਈਵਨ ਸਬ ਡਿਵੀਜ਼ਨ ਹਸਪੀਟਲ 'ਤੇ 24 ਘੰਟੇ ਕਰ ਰਹੇ ਉਹ। ਉਹਨਾਂ ਦਾ ਬੰਦਾ ਹੈਗਾ ਹੁਣ ਕੋਈ?
ਹਾਂਜੀ।
ਬੁਲਾਓ ਉਹਨੂੰ।
ਤੇ ਸਰ
ਪੋਜ਼ੀਟਿਵ ਹੈ ਜੀ, ਪੇਸ਼ੈਂਟਸ ਕਹਿੰਦੇ ਹੁਣ ਸਾਨੂੰ ਦਵਾਈ ਮਿਲਦੀ ਹੈ ਜੀ, ਪਹਿਲਾਂ ਸਾਨੂੰ ਅੱਧੀ ਅੱਧੀ ਦਵਾਈ ਦਿੰਦੇ ਸੀ। ਨਾਰਮਲੀ ਕੀ ਹੁੰਦਾ ਸੀ, ਪਹਿਲਾਂ ਕਹਿੰਦੇ ਸੀ ਸਾਨੂੰ ਜੀ ਦੋ ਦਵਾਈਆਂ ਇੱਥੋਂ ਦੇ ਦਿੱਤੀਆਂ, ਜਿਹੜੀ ਦਵਾਈ ਨਾਲ ਠੀਕ ਹੋਣਾ ਬਾਹਰ ਦੀ ਲਿਖਤੀ।
ਜੀ।
ਹੁਣ ਉਹ ਦਵਾਈ ਵੀ ਇੱਥੋਂ ਮਿਲ ਰਹੀ ਹੈ, ਜਿਹਦੇ ਨਾਲ ਠੀਕ ਹੋਣਾ ਵੀ ਇੱਥੋਂ ਮਿਲਦੀ ਹੈ।
ਸਰ, ਕੀ ਲੱਗਦਾ ਵੀ ਜਿਹੜੇ ਤੌਰ ਤੇ ਕਿੰਨਾ ਕੁ ਫਾਇਦਾ ਹੋਵੇਗਾ, ਕਿਉਂਕਿ ਸਰਕਾਰ ਵੱਲੋਂ ਕਿਹਾ ਜਾਂਦਾ ਸੀਗਾ?
ਦੇਖੋ, ਜਿਹੜਾ ਆਰਥਿਕ ਤੌਰ 'ਤੇ ਤਾਂ ਇਹ ਹੈਗਾ ਵੀ ਜਿਹੜੇ ਜ਼ਿਆਦਾ ਬੰਦੇ ਗਰੀਬ ਹੁੰਦੇ ਆ, ਏਮਸ ਦੀ ਸਟੱਡੀ ਸੀ ਵੀ ਆਊਟ ਆਫ ਪਾਕਟ ਐਕਸਪੈਂਸਸ ਜਿਹੜੇ ਹੈਗੇ ਆ ਨਾ ਜੀ, ਜੇ ਕੋਈ ਬੰਦੇ ਨੂੰ ਨਾਮਰਾਦ ਬਿਮਾਰੀ ਹੋ ਜਾਏ ਤਾਂ ਉਹਨੂੰ ਆਪਣਾ ਖਰਚਾ ਕਰਨਾ ਪੈ ਜਾਏ, ਕਿ ਉਹਨੂੰ ਕਰਜ਼ਾ ਲੈਣਾ ਪੈਂਦਾ, ਗਹਿਣੇ ਵੇਚਣੇ ਪੈਂਦੇ ਆ, ਜਾਂ ਆਪਣਾ ਕੋਈ ਜ਼ਮੀਨ ਘਰ ਉਹਨੂੰ ਗਹਿਣੇ ਰੱਖਣਾ ਪੈਂਦਾ ਸੀ ਜਾਂ ਵੇਚਣਾ ਵੀ ਪੈ ਜਾਂਦਾ ਸੀ।
ਹੁਣ ਜਿਹੜਾ ਚਾਹੇ ਸਾਡੇ ਆਮ ਆਦਮੀ ਕਲੀਨਿਕ ਆ, ਜਿੱਥੇ 1 ਕਰੋੜ ਬੰਦਿਆਂ ਨੇ ਉਹਦਾ ਫਾਇਦਾ ਉਠਾਇਆ ਜੀ। ਇਹਦੇ ਨਾਲ ਜਿਹੜਾ ਟੋਟਲ ਜਿਹੜਾ ਪੇਸ਼ੈਂਟ ਨੂੰ ਬੈਨੀਫਿਟ ਹੈ ਨਾ ਜੀ, ਉਹ ਘੱਟੋ ਘੱਟ ਵੀ 1000 ਕਰੋੜ ਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ। ਜੇ ਮੈਂ ਸਾਰੇ ਦਵਾਵਾਂ, ਸਾਰਾ ਦਵਾਈਆਂ ਦਾ, ਟੈਸਟਾਂ ਦਾ ਸਾਰਾ ਕੈਲਕੂਲੇਟ ਕੀਤਾ ਸੀ, ਉਹ ਤਕਰੀਬਨ ਤਕਰੀਬਨ 800 ਜਾਂ 1000 ਕਰੋੜ ਦਾ ਜਿਹੜਾ ਹੈਗਾ, ਉਹ ਲੋਕਾਂ ਨੂੰ ਆਪਣੀ ਜੇਬ ਚੋਂ ਪੈਸੇ ਨਹੀਂ ਖਰਚਣੇ ਪੈਣਗੇ। ਉਹ ਪੈਸੇ ਸਰਕਾਰ ਖਰਚ ਰਹੀ ਹੈ ਹੁਣ, ਜੋ ਕਿ ਲੋਕਾਂ ਦੇ ਹੀ ਪੈਸੇ ਆ, ਟੈਕਸ ਦੇ ਪੈਸੇ ਆ। ਸੋ ਇਹ ਮਾਨ ਸਰਕਾਰ ਦੀ ਬਹੁਤ ਵੱਡੀ ਉਪਲਬਧੀ ਹੈ ਕਿ ਜਿਹੜੇ ਲੋਕਾਂ ਦੇ ਆਊਟ ਆਫ ਪਾਕਟ ਐਕਸਪੈਂਸਸ ਆ, ਬਹੁਤ ਘਟਿਆ ਉਹ, ਔਰ ਲੋਕਾਂ ਨੂੰ ਜਿਹੜੀਆਂ ਸਰਕਾਰੀ ਹਸਪਤਾਲਾਂ ਦੇ ਵਿੱਚ ਸਹੂਲਤਾਂ ਉਹ ਪਹਿਲਾਂ ਨਾਲੋਂ ਬਿਹਤਰ ਹੋ ਰਹੀਆਂ। ਇਸੇ ਤਰ੍ਹਾਂ ਜਿਹੜੇ ਐਕਸੀਡੈਂਟਸ ਦੇ ਵਿਕਟਮ ਆ, ਉਹਨਾਂ ਵਾਸਤੇ ਵੀ ਜਿਹੜੀ ਸਾਡੀ ਚਾਹੇ ਉਹ ਸੜਕ ਸੁਰੱਖਿਆ ਫੋਰਸ ਹੈ ਜਾਂ ਫਰਿਸ਼ਤੇ ਸਕੀਮ ਹੈ, ਉਹ ਬਹੁਤ ਵਧੀਆ, ਬਹੁਤ ਪੋਜ਼ਿਟਿਵ ਰਿਪੋਰਟਸ ਆ ਰਹੀਆਂ ਉਹਦੇ। ਇੱਕ ਕਿਸੇ ਵੀ ਚਾਹੇ ਆਪਾਂ ਡਿਵੈਲਪ ਕੰਟਰੀ ਹੋਵੇ, ਮੈਂ ਅਮਰੀਕਾ ਦੀ ਗੱਲ ਕਰਾਂ ਜਾਂ ਯੂਰਪ ਦੀ ਗੱਲ ਵੀ ਕਰਾਂ, ਉੱਥੇ ਵੀ ਕੁਝ ਲੋਕ ਹੁੰਦੇ ਆ ਜਿਹੜੇ ਵੈਲ ਟੂ do ਆ, ਦੇ ਪ੍ਰੈਫਰ ਕਿ ਸਾਨੂੰ ਜਿਹੜੀ ਕਸਟਮਾਈਜ਼ਡ ਹੈ, ਪਰਸਨਲਾਈਜ਼ਡ ਕੇਅਰ ਜਾਂ 5 ਸਟਾਰ ਟਰੀਟਮੈਂਟ ਉਹ ਸਾਨੂੰ ਮਿਲੇ, ਲੇਕਿਨ ਕੋਈ ਮਜਬੂਰੀ 'ਚ ਨਾ ਜਾਵੇ।
ਫੇਰ ਬਦਲ ਹੋ ਰਿਹਾ।
ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਔਰ ਮੈਂ ਵੀ ਕਹਿ ਰਿਹਾ ਇਹ ਵੀ ਕੋਈ ਇਸ ਕਰਕੇ ਨਾ ਜਾਵੇ ਵੀ ਸਰਕਾਰੀ ਹਸਪਤਾਲ 'ਚ ਦਵਾਈ ਨਹੀਂ ਮਿਲਦੀ, ਡਾਕਟਰ ਨਹੀਂ ਹੈ, ਟੈਸਟ ਨਹੀਂ ਹੈ। ਇਹ ਚੀਜ਼ਾਂ ਨਹੀਂ ਹੋਣਗੀਆਂ। ਸਹੂਲਤ 19-21 ਦਾ ਫਰਕ ਹੋ ਸਕਦਾ, ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਨਾ ਹੋਵੇ। ਕਈ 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 ਮਸਲਿਆਂ ਦੇ ਵਿੱਚ ਹੋ ਸਕਦਾ ਸਰਕਾਰੀ ਹਸਪਤਾਲ ਪ੍ਰਾਈਵੇਟ ਤੋਂ ਬਿਹਤਰ ਕਰੀਏ ਅਸੀਂ, ਮਤਲਬ ਵੀ ਅਸੀਂ ਉਹਨਾਂ ਵਰਗੇ ਹੋਣ ਜਾਂ ਉਹਨਾਂ ਤੋਂ ਬਿਹਤਰ ਹੋਣ, ਸਾਡੀਆਂ ਸਹੂਲਤਾਂ ਉਹੋ ਜਿਹੀਆਂ ਹੋਣ, ਆਪਣੀ ਖੁਸ਼ੀ ਨਾਲ ਜਿਹੜਾ ਬੰਦਾ ਜਾਣਾ ਚਾਹੁੰਦਾ ਉਹ ਪ੍ਰਾਈਵੇਟ 'ਚ ਜਾਵੇ, ਜਿਹਨੇ ਕੋਈ ਜਾ ਕੇ ਆਪਣਾ ਪ੍ਰਾਈਵੇਟ ਨਰਸਿੰਗ ਹੋਮ 'ਚ ਇਲਾਜ ਕਰਾਉਣਾ ਉਹ ਕਰਾਵੇ। ਉਹ ਪ੍ਰਾਈਵੇਟ ਸੈਕਟਰ ਦਾ ਰੋਲ ਹਮੇਸ਼ਾ ਰਹੇਗਾ ਜੀ। ਉਹਦੇ 'ਚ ਅਸੀਂ ਨਾ ਜਿਵੇਂ ਅਸੀਂ ਪਟਿਆਲੇ ਵਿੱਚ ਹੋ ਗਿਆ, ਹੁਣ ਮੈਂ ਮੋਹਾਲੀ ਦੇ ਵਿੱਚ ਕਰਤਾ, ਹੌਲੀ ਹੌਲੀ ਜਿੰਨੇ ਸਾਡੇ ਡਿਸਟ੍ਰਿਕਟ ਹਸਪਤਾਲ, ਜਿਵੇਂ ਤੁਹਾਨੂੰ ਕਿਹਾ ਵੀ ਡਾਕਟਰਸ ਦੀ ਸ਼ਾਰਟੇਜ ਹੈ, ਡਾਕਟਰ ਸਾਨੂੰ ਹੋਰ ਚਾਹੀਦੇ। ਅਸੀਂ ਅਲਟੀਮੇਟਲੀ ਜਿਹੜੀਆਂ ਹੈਗੀਆਂ ਪੀਜੀਆਈ ਵਾਲੀਆਂ 80-90% ਸਹੂਲਤਾਂ, ਜਿਵੇਂ ਪਟਿਆਲੇ 'ਚ ਹੈ ਵੈਂਟੀਲੇਟਰ ਹੈ, ਜਿਵੇਂ ਤੁਹਾਡੇ ਮਤਲਬ ਰਜਿੰਦਰਾ ਹਸਪਤਾਲ ਦੇ ਵਿੱਚ ਹੈ, ਜਿਹੜੇ ਨਿਊਰੋ ਦੇ ਪੇਸ਼ੈਂਟ ਹੈ, ਹੈਡ ਇੰਜਰੀ ਦੇ ਪੇਸ਼ੈਂਟ ਹੈ, ਕਾਰਡੀਅਕ ਕੈਥ ਲੈਬ ਹੈ, ਉਹ ਅਸੀਂ ਜਿਹੜੇ ਸਾਡੇ ਮੈਡੀਕਲ ਕਾਲਜਾਂ 'ਚ ਸ਼ੁਰੂ ਕਰਤੇ ਆ ਜੀ। ਅਸੀਂ ਡਿਸਟ੍ਰਿਕਟ ਹਸਪੀਟਲ 'ਚ ਆਉਣ ਲਈ ਸਾਨੂੰ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਪੈਸ਼ਲਿਸਟ ਟ੍ਰੇਨ ਹੋਣਗੇ, ਜਦੋਂ ਸਾਰੇ ਸਪੈਸ਼ਲਿਸਟ ਆ ਗਏ, ਉਹ ਅਸੀਂ ਇੱਥੇ ਵੀ ਜਿਵੇਂ ਜਿਹੜਾ ਪੇਸ਼ੈਂਟ ਹੈ ਉਹਨਾਂ ਨੂੰ ਮਤਲਬ ਇਹ ਜਿਹੜੀ ਸਾਰੀ ਸਹੂਲਤ ਹੈ, ਉਹ ਚਾਹੇ ਕਾਰਡੀਅਕ ਮੋਨੀਟਰ ਹੋਵੇ ਜਾਂ ਵੈਂਟੀਲੇਟਰ ਸਪੋਰਟ ਹੋਵੇ, ਘੱਟੋ ਘੱਟ ਐਮਰਜੈਂਸੀ ਦੇ ਵਿੱਚ ਇੱਥੇ ਮਿਲਣੀ ਚਾਹੀਦੀ ਹੈ। ਜੇ ਪੇਸ਼ੈਂਟ ਨੂੰ ਸ਼ਿਫਟ ਵੀ ਕਰਨਾ, ਉਹਦੇ ਤੇ ਸਟੇਬਲਾਈਜ਼ ਕਰਕੇ ਔਰ ਇੱਕ ਜਿਹੜੀ ਐਡਵਾਂਸ ਲਾਈਫ ਸਪੋਰਟ ਦੀਆਂ ਸਾਡੀਆਂ 50-60 ਅਸੀਂ ਐਂਬੂਲੈਂਸ ਵੀ ਨਵੀਆਂ ਲੈ ਰਹੇ ਹਾਂ ਔਰ ਉਹਨਾਂ ਦੀ ਵੀ ਜਿਹੜੀ ਕਮੀ ਪੂਰੀ ਕਰ ਰਹੇ ਹਾਂ। ਉਹਦੇ 'ਚ ਐਡਵਾਂਸ ਲਾਈਫ ਸਪੋਰਟ ਤੇ ਬੇਸਿਕ ਲਾਈਫ ਸਪੋਰਟ ਵਾਲੀਆਂ ਨਵੀਆਂ ਐਂਬੂਲੈਂਸ ਆਉਣਗੀਆਂ, ਉਹਦੇ ਨਾਲ ਸਾਡੀਆਂ ਸਰਵਿਸਿਜ਼ ਹੋਰ ਬਿਹਤਰ ਹੋਣਗੀਆਂ। ਸੋ ਇਹ ਸਾਰੀ ਪ੍ਰੋਸੈਸ ਸਾਡੀ ਚੱਲ ਰਹੀ ਹੈ ਜੀ, ਔਨ ਗੋਇੰਗ ਪ੍ਰੋਸੈਸ ਹੈ।